ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ YouTube channel Bargari Wale Brar ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਜੀ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਹੈ ਜੀ। ਤੇ ਅੱਜ ਦੀ ਵੀਡੀਓ 'ਚ ਇੱਕ ਬਹੁਤ ਸੋਹਣੀ ਤੇ ਆਲੀਸ਼ਾਨ ਵਧੀਆ ਤੁਹਾਨੂੰ ਵਹਿੜ ਦਿਖਾਉਣ ਜਾ ਰਹੇ ਹਾਂ। ਇਹ ਵਹਿੜ ਮੂੰਹ ਖ਼ੀਰੀ ਹੈ ਜੀ ਤੇ ਚਾਰ ਮਹੀਨੇ ਤੇ ਦਸ ਦਿਨ ਦੀ ਅੱਜ ਦੀ ਤਰੀਕ ਤਾਈਂ ਗੱਭਣ ਹੋ ਗਈ ਆ। ਤੇ ਇਹ ਹੀ ਹੋਈ ਵੀ ਹੈ ਜੀ, ਇਹਦੀ ਇੱਕੀ ਦੋ ਅਠਵੰਜਾ ਜਰਸੀ ਲੱਗਿਆ ਜੀ, ਜਰਸੀ ਇੱਕੀ ਦੋ ਅਠਵੰਜਾ ਲੱਗਿਆ, ਜਿਹੜਾ ਜਰਸੀ ਦਾ ਟੀਕਾ ਆਉਂਦਾ। ਵਹਿੜ ਠੰਡੀ ਸੀਲ ਆ ਦੇ ਬਈ, ਹੱਥ ਮਾਰੀ ਜਾਂਦਾ ਵਧੀਆ, ਕੋਈ ਉਹੋ ਜਿਹੀ ਗੱਲ ਨਹੀਂ। ਤੇ ਦੰਦੋਂ ਖ਼ੀਰੀ ਹੈ। ਜਿਹੜਾ ਵੀਰ ਇੱਥੇ ਆਊਗਾ ਉਹ ਆ ਕੇ ਦੰਦ ਪੱਟ ਕੇ ਤੇ ਚੈੱਕ ਕਰ ਸਕਦਾ। ਤੇ ਹੁਣ ਆਪਾਂ ਵਹਿੜ ਤੋਰ ਕੇ ਦਿਖਾ ਦਿੰਨੇ ਆ ਤੁਹਾਨੂੰ। ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚਲਾ ਦਾਂਗੇ। ਤੋਰ ਦੇ ਬਾਈ, ਆਏ ਨੂੰ ਹੀ ਲੈ ਜਾ, ਇਹਨੂੰ ਆਏ ਨੂੰ ਹੀ ਲੈ ਜਾ ਇੱਧਰ ਨੂੰ। ਹੌਲੀ ਹੌਲੀ ਤੋਰੀ, ਹੌਲੀ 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 ਆਏ ਨੂੰ ਤੋਰ ਲਾ, ਕੋਈ ਨਹੀਂ, ਉਹ ਪਸ਼ੂਆਂ 'ਚ ਜਾਊ ਨਾ ਫਿਰ, ਪਸ਼ੂਆਂ 'ਚ ਤਾਂ ਭੱਜੂਗੀ। ਹਾਂਜੀ ਵੀਰੋ, ਵਹਿੜ ਦਾ ਤੋਰਾ ਚੈੱਕ ਕਰ ਸਕਦੇ ਆ ਤੇ ਥਣ ਵਧੀਆ। ਚੱਲ ਕੋਈ ਨਹੀਂ, ਅਸਰ ਪਸ਼ੂ ਕਿਹੜਾ ਕਰਦੀ ਹੈ, ਇੱਥੇ ਹੀ ਰੋਕ ਲਈ ਪਈ। ਨੇੜ ਤੋਂ ਲੇਵਾ ਚੈੱਕ ਕਰ ਲਓ। ਹਾਂਜੀ, ਖੁੱਲ੍ਹੇ ਥਾਂ 'ਚ ਕੱਢਣ ਨਾਲ ਪਸ਼ੂ ਕਈ ਵਾਰੀ ਭੱਜ ਪੈਂਦਾ ਤੇ ਤਾਂ ਹੀ ਆ। ਇੱਥੋਂ ਲੇਵੇ ਨੇੜੇ ਤੋਂ ਚੈੱਕ ਕਰ ਲਓ ਜੀ, ਪੂਰੀ ਠੰਡੀ ਸੀਲ ਆ। ਚਾਰ ਹੀ ਨਿਖੜਵੇਂ ਨਿਖੜਵੇਂ ਥਣ ਆ, ਪੂਰੇ ਗੈਪ 'ਚ ਲੱਗੇ ਵੇ ਆ। ਤੇ ਵਹਿੜ ਪੂਰੀ ਨਰੋਈ ਨਿੱਗਰ ਵਹਿੜ ਆ, ਪੂਰੇ ਦਰਮਿਆਨੇ ਕੱਦ ਕਾਠ ਦਰਮਿਆਨੇ ਜਾਂ ਪਰ ਵਜਨ ਪੂਰਾ। ਤੇ ਖ਼ੀਰੀ ਵੱਛੀ ਹੈ ਜੀ ਅਜੇ। ਲੇਵਾ ਇੱਧਰ ਤੋਂ ਵੀ ਚੈੱਕ ਕਰਾ ਦਿੰਦੇ ਆ। ਬੰਨ ਲਾ ਬਈ, ਕੋਈ ਨਹੀਂ ਬੰਨ ਲਾ। ਫੋਨ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ। ਤੇ ਚਾਰ ਥਣ ਚਾਰੇ ਨਿਖੜਵੇਂ ਗੈਪ 'ਚ। ਵੀਡੀਓ ਵੇਖਣ ਲਈ ਧੰਨਵਾਦ।